ਹੁਣ ਸਾਡੇ ਸਾਹਮਣੇ ਆ ਰਹੇ ਨੇ ਸਰਬਜੀਤ ਸਿੰਘ ਸੰਗਰੂਰ ਵੀ ਇਹਨਾਂ ਤੋਂ ਬਾਅਦ ਜਤਿੰਦਰ ਸਿੰਘ ਜੀ ਆ ਰਹੇ ਨੇ ਹਾਏ ਗੁਰੂ ਜੀ ਦਾ ਧਰਵਾ ਹਾਏ ਗੁਰੂ ਜੀ ਦੇ ਪਦੇ ਤੇ ਸੁਨਾ

ਨੇ ਨਾਮ ਪਾਰੀ ਉਲੇਖੋ ਕਾ ਸਰਬੰਸਿਧਾਨੀ ਦੇ ਕੀ ਕਹਾ ਜੋ ਰੰਗ ਕਰਦਾ ਸਿਕੰਦਰ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਥਲੇ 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 ਰਿਖੋ ਤੋਂ ਨਿਹਾਲ ਸ੍ਰੀ ਆਖਾਂ ਇਸ ਸੰਸਦਜੀਤ ਸਿੰਘ ਸੁਖਰੂਲ ਵੀ ਹੁਣ ਬੇਨਤੀ ਕਰਨਾ ਰਜਿੰਦਰ ਸਿੰਘ ਨੂੰ ਇਹਨਾਂ ਤੋਂ ਬਾਅਦ ਕੁਲਜੀਤ ਸਿੰਘ त्याਰ ਨੇ ਜਤਿੰਦਰ ਸਿੰਘ ਇਹਨਾਂ ਤੋਂ ਬਾਅਦ ਕੁਲਜੀਤ ਸਿੰਘ

ज दास कविता लेके हाजिर होया है